ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਪੰਜਾਬ ਸਰਕਾਰ ਦੀ ਮੁਹਿੰਮ ਚੱਲਦੀ ਪਈ ਹੈ, ਜਿਸ 'ਚ ਸਾਰਿਆਂ ਨੂੰ ਇੱਕ ਚੰਗੀ ਸਿਹਤ ਲਈ, ਚੰਗੀ ਖੁਰਾਕ ਲਈ ਅਸੀਂ ਪ੍ਰੋਤਸਾਹਿਤ ਕਰਦੇ ਰਹਿੰਦੇ ਹਾਂ। ਉਹਦੇ ਉਪਲਕਸ਼ 'ਚ ਹੀ ਅਸੀਂ ਜਿੱਦਾਂ ਫੈਸਟੀਵਲ ਸੀਜ਼ਨ ਦੇ ਕਾਰਨ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ ਅਤੇ ਡਿਪਟੀ ਕਮਿਸ਼ਨਰ ਸਾਡੇ ਆਸ਼ਿਕਾ ਜੈਨ ਮੈਮ ਔਰ ਸਿਵਲ ਸਰਜਨ ਸਾਹਿਬ ਡਾਕਟਰ ਬਲਬੀਰ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਜਿੱਥੇ ਜਿੱਥੇ ਮਿਠਾਈਆਂ ਬਣ ਰਹੀਆਂ ਜਾਂ ਬੇਕਰੀ ਸ਼ਾਪਸ ਹੈਗੀਆਂ, ਉੱਥੇ ਜਾ ਕੇ ਵਿਜ਼ਿਟ ਕੀਤਾ ਜਾਏ, ਉੱਥੇ ਦੀ ਉਹ ਫੈਕਟਰੀਜ਼ 'ਚ ਦੇਖਿਆ ਜਾਏ ਕਿ ਉਹ ਹਾਈਜੀਨ ਪ੍ਰੋਪਰ ਮੇਨਟੇਨ ਕਰ ਰਹੇ ਆ ਜਾਂ ਜਨਰਲ ਮੈਨੂਫੈਕਚਰਿੰਗ ਪ੍ਰੈਕਟਿਸਿਸ ਜਿਹੜੀਆਂ ਹੈਗੀਆਂ, ਉਹ ਗੁੱਡ ਹੈਗੀਆਂ ਕਿ ਨਹੀਂ ਹੈਗੀਆਂ। ਸੋ ਉਹਦੇ ਕੰਸਰਨ ਹੀ ਅਸੀਂ ਇੱਥੇ ਅੱਜ ਕੋਟ ਫਤੂਹੀ ਵਿਖੇ ਇੱਕ ਫੈਕਟਰੀ ਵਿੱਚ ਆਏ ਹਾਂ, ਮਿਠਾਈਆਂ ਦੀ ਫੈਕਟਰੀ 'ਚ, ਜਿੱਥੇ ਅਸੀਂ ਖੋਇਆ ਵਗੈਰਾ, ਪਨੀਰ ਵਗੈਰਾ ਔਰ ਜਿੰਨੀਆਂ ਵੀ ਮਿਠਾਈਆਂ ਬਣੀਆਂ, ਉਹ ਸਾਰੀਆਂ ਚੈੱਕ ਕੀਤੀਆਂ। ਉਹਨਾਂ ਦੀ ਸੈਂਪਲਿੰਗ ਵੀ ਕੀਤੀ ਗਈ ਹੈ ਅਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਗਈ ਹੈ, ਉਹ ਅਸੀਂ ਜਿਹੜੇ ਇਹਨਾਂ ਦੇ ਓਨਰ ਸੀ, ਉਹਨਾਂ ਨੂੰ ਇੰਸਟਰਕਸ਼ਨ ਵੀ ਦਿੱਤੀ ਹੈ, ਕਿਉਂਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅੱਛੀਆਂ ਸਿਹਤ ਸੇਵਾਵਾਂ ਮਿਲਣ, ਚੰਗਾ ਭੋਜਨ ਮਿਲੇ, ਚੰਗਾ ਖਾਣ ਪੀਣ ਮਿਲੇ, ਤਾਂ ਉਹਦੇ ਲਈ ਸਾਫ਼ ਸਫਾਈ ਤੇ ਗੁੱਡ ਮੈਨੂਫੈਕਚਰਿੰਗ ਪ੍ਰੈਕਟਿਸਿਸ ਬਹੁਤ ਜ਼ਰੂਰੀ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨਾ ਕਿ ਜਿੱਥੋਂ ਵੀ ਤੁਸੀਂ ਮਿਠਾਈ ਲੈਂਦੇ ਆ, ਅੱਛੀ ਤਰ੍ਹਾਂ ਦੇਖ ਕੇ, ਪਰਖ ਕੇ, ਜਿਹੜੇ ਤੁਹਾਡੇ ਤੁਸੀਂ ਕੰਟੀਨਿਊਸਲੀ ਲੈ ਰਹੇ ਹੋ ਪੈਂਦੇ, ਉਹਨਾਂ ਤੋਂ ਹੀ ਮਿਠਾਈ ਲਿੱਤੀ ਜਾਵੇ। ਔਰ ਵੈਸੇ ਤੇ ਅਸੀਂ ਬਾਹਰਲੀ ਚੀਜ਼ ਅਵੋਇਡ ਕਰਨ ਲਈ ਹੀ ਕਹਿੰਦੇ ਹਾਂ, ਪਰ ਜੇ ਤੁਹਾਨੂੰ ਲੱਗੇ ਕਿਤੇ ਖਾਣੀ ਹੈ, ਕਿਉਂਕਿ ਫੈਸਟੀਵਲ ਸੀਜ਼ਨ ਕਾਰਨ, ਉੱਥੇ ਤੁਸੀਂ ਉਸੇ ਸ਼ਾਪ ਤੇ ਹੀ ਲਓ। ਇੱਦਾਂ ਜਿਹੜੀਆਂ ਮੈਨੂਫੈਕਚਰਿੰਗ ਕਰਦੇ ਆ ਬਾਹਰਲੀ ਜਗ੍ਹਾ ਤੇ, ਉੱਥੋਂ ਨਾ ਲਓ। ਸਾਫ਼ ਸਫਾਈ ਜ਼ਰੂਰ ਉੱਥੇ ਹੋਣੀ ਚਾਹੀਦੀ ਹੈ। ਉਹੀ ਕੰਸਰਨ 'ਚ ਅਸੀਂ ਇੱਧਰ ਹਰ ਫੈਕਟਰੀ ਵਿੱਚ ਛਾਪੇਮਾਰੀ ਕਰ ਰਹੇ ਹਾਂ। ਔਰ ਮੇਰੀ ਜਿਹੜੇ ਫੈਕਟਰੀ ਮਾਲਕਾਂ ਤੇ ਦੁਕਾਨਦਾਰਾਂ ਨੂੰ ਵੀ ਇਹ ਹੈਗਾ, ਸਖਤ ਨਿਰਦੇਸ਼ ਹੈਗਾ ਆ ਕਿ ਇੱਦਾਂ ਦੀ ਕੋਈ ਗਲਤ ਪ੍ਰੈਕਟਿਸਿਸ ਨਾ ਕੀਤੀ ਜਾਣ, ਲੋਕਾਂ ਨੂੰ ਚੰਗਾ ਖਾਣਾ ਮੁਹੱਈਆ ਕਰਾਇਆ ਜਾਏ ਔਰ ਅਸੀਂ ਚੰਗੀ ਸਿਹਤ ਉਹਨਾਂ ਨੂੰ ਮੁਹੱਈਆ ਕਰਾਉਣ ਲਈ ਅਸੀਂ ਵਚਨਬੱਧ ਹਾਂ। ਧੰਨਵਾਦ ਜੀ।